ਇਸ ਪਾਰਟ ਨੂੰ ਕਿੱਦਾਂ ਐਕਸਪਲੇਨ ਕਰੋਗੇ ਕਿ ਜਿਹੜਾ ਜਿਹੜਾ ਸ਼ੈਤਾਨੀ ਤਾਕਤਾਂ ਨੂੰ ਮੰਨਣ ਵਾਲਾ ਬੰਦਾ ਉਹ ਥੋੜੇ ਸਮੇਂ 'ਚ ਫਾਈਨੈਂਸ਼ੀਅਲੀ ਗਰੋ ਕਿੱਦਾਂ ਕਰ ਜਾਂਦਾ? ਇਹਦੇ ਪਿੱਛੇ ਕੀ ਕੀ ਰੀਜ਼ਨਸ ਨੇ ਇਹਦੇ ਪਿੱਛੇ?
ਕੋਈ ਕਈ ਬੰਦਾ ਕਹਿੰਦਾ ਕਿ ਪਰਮਾਤਮਾ ਦਾ ਰੂਪ ਹੀ ਨਹੀਂ ਤਾਂ ਪਤਾ ਨਹੀਂ ਕਿੱਦਾਂ ਹੈ। ਸਾਨੂੰ ਉਹਨਾਂ ਕਾਹਤੇ ਇਦਾਂ ਦਾ ਬਣਾ ਦਿੱਤਾ?
ਜੀ।
ਜਿੱਦਾਂ ਦੇ ਉਹ ਸੀ, ਉਹਨਾਂ ਨੇ ਸਾਨੂੰ ਆਪਣਾ ਰੂਪ ਦੇ ਦਿੱਤਾ।
ਜਿਹੜੀ ਭਗਵਾਨੀ ਹੈ ਤੇ ਸ਼ੈਤਾਨੀ ਹੈ, ਦੋ ਤਰ੍ਹਾਂ ਦੀਆਂ ਪਾਵਰਾਂ ਇਸ ਧਰਤੀ ਤੇ ਕੰਮ ਕਰਦੀਆਂ, ਇਨਸਾਨ ਨੂੰ ਇਨਸਾਨ ਬਣਾ ਕੇ ਰੱਖਣ ਵਾਲੀਆਂ ਤੇ ਇਨਸਾਨ ਨੂੰ ਸ਼ੈਤਾਨ ਬਣਾ ਕੇ ਰੱਖਣ ਵਾਲੀਆਂ। ਭਗਵਾਨੀ ਤੇ ਸ਼ੈਤਾਨੀ, ਤੁਹਾਡੇ ਸ਼ਬਦਾਂ ਦੇ ਵਿੱਚ ਇਹਨਾਂ 'ਚ ਫਰਕ ਕੀ?
ਅਸੀਂ ਇਹ ਕਹਿੰਦੇ ਹਾਂ ਕਿ ਰੱਬ ਨੂੰ ਪਾਉਣ ਵਾਸਤੇ ਪਹਿਲਾਂ ਆਪਣੇ ਆਪ ਨੂੰ ਖਤਮ ਕਰੋ।
ਜੀ।
ਮੈਂ ਤਾਂ ਹੈ ਹੀ ਨਹੀਂ, ਉਹ ਤਾਂ ਪਰਮਾ ਪਰ- ਸਭ ਪਰਮਾਤਮਾ ਆ।
ਹਾਂਜੀ ਹਾਂਜੀ।
ਬਾਡੀ ਤਾਂ ਇੱਕ ਟੂਲ ਆ ਨਾ, ਹਨਾ?
ਜੀ।
ਬਾਡੀ ਤਾਂ ਖਤਮ ਹੋ ਜਾਣੀ ਆ।
ਜਿਹੜਾ ਇਨਸਾਨ ਨੈਗੇਟਿਵਿਟੀ ਨਾਲ ਭਰਿਆ ਹੁੰਦਾ ਜੀਂਦੇ ਜੀ, ਆਬਵੀਅਸਲੀ ਉਹਦਾ ਜਿਹੜਾ ਔਰਾ ਹੁੰਦਾ ਉਹ ਨੈਗੇਟਿਵ ਸ਼ੈਤਾਨੀ ਸਾਈਡ ਨੂੰ ਟੱਚ ਕਰਦਾ ਹੁੰਦਾ। ਇਹੋ ਜਿਹੇ ਲੋਕਾਂ ਦੇ ਜਦੋਂ ਤੁਸੀਂ ਘਰਾਂ 'ਚ ਵੀ ਜਾਂਦੇ ਆ, ਤੁਹਾਨੂੰ ਉਹ ਵਾਈਬ ਮਹਿਸੂਸ ਹੁੰਦੀ ਹੈ ਕਿ ਕਿਸੇ ਦੇ ਘਰ ਦੇ ਡੋਰ ਅੰਦਰ ਵੜਦੇ ਹੀ ਤੁਸੀਂ ਇੱਕ ਟੱਚ ਮਹਿਸੂਸ ਕਰਦੇ ਆ। ਇਸ ਫੀਲਿੰਗ ਨੂੰ ਤੁਸੀਂ ਆਪਣੇ ਸ਼ਬਦਾਂ 'ਚ ਕਿਵੇਂ ਐਕਸਪਲੇਨ ਕਰੋਗੇ? ਉਹ ਕੀ ਹੈ ਫੀਲਿੰਗ ਉਹ?
ਈਵਨ ਘਰ ਦੇ ਵਿੱਚ, ਘਰਾਂ ਦੇ ਵਿੱਚ ਕਿਉਂ ਲੜਾਈਆਂ ਵੱਧ ਰਹੀਆਂ? ਕਿ ਸਾਡੇ ਅੰਦਰ ਇੰਨਾ ਈਗੋ ਆ ਗਿਆ, ਇੰਨਾ ਕ੍ਰੋਧ ਆ ਗਿਆ, ਅਸੀਂ ਲੜੀ ਜਾਂਦੇ ਆ, ਸਾਡੇ ਬੱਚੇ ਸਾਡੇ ਤੋਂ ਅਲੱਗ ਹੋਈ ਜਾਂਦੇ ਆ, ਹਨਾ? ਅਸੀਂ ਪਹਿਲਾਂ ਸ- ਘਰੋਂ ਸਟਾਰਟ ਕਰੀਏ, ਪਰ ਸਾਡੀ ਆਤਮਾ ਨਿਕਲੀ, ਅਸੀਂ ਤੁਰੇ ਜਾਂਦੇ ਹਾਂ, ਬਹੁਤ ਸੋਹਣਾ ਰਸਤਾ ਤੇ ਮੂਹਰੇ ਸ਼ਿਵ ਭੋਲੇਨਾਥ, ਮਾਤਾ ਪਾਰਵਤੀ ਤੇ ਬਾਬਾ ਜੀ ਖੜੇ, ਬਹੁਤ ਲਾਈਟ।
ਜੀ। ਓਕੇ।
ਅਸੀਂ ਦੇਖ ਰਹੇ ਹਾਂ ਵੀ ਇਹ ਲਾਈਟ ਇੰਨੀ ਸੁੰਦਰ ਆ ਵੀ ਅਸੀਂ ਉਹ ਲਾਈਟ ਵਿੱਚ ਖੜੇ, ਸਾਨੂੰ ਜਾ ਰਿਹਾ ਹਨਾ। ਉਹਦੇ ਬਾਅਦ ਅਸੀਂ ਦੇਖਿਆ ਤੇ ਸ਼ਿਵ ਭੋਲੇਨਾਥ, ਮਾਤਾ ਜੀ, ਅ, ਬਾਬਾ ਜੀ ਖੜੇ ਆ, ਕਹਿੰਦੇ ਜਾ ਮੁੜ ਕੇ ਜਾ ਵਾਪਸ।